ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਨ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੋਰ ਜਿਲ੍ਹਾ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਮਿਤੀ 21 ਮਾਰਚ 2025 ਨੂੰ ਵਕਤ ਕਰੀਬ 10 ਵਜੇ ਰਾਤ ਬਲਜੀਤ ਸਿੰਘ ਉਰਫ ਬੱਬੂ ਪੁੱਤਰ ਗੁਰਨਾਮ ਸਿੰਘ ਵਾਸੀ ਪੱਤੀ ਮਾਗੇ ਕੀ ਗੁਰਾਇਆ ਅਤੇ ਤੇਜਵੀਰ ਸਿੰਘ ਉਰਫ ਤੇਜੀ ਪੁੱਤਰ ਅਵਤਾਰ ਸਿੰਘ ਵਾਸੀ ਪੱਤੀ ਮਾਗਾ ਕੀ ਗੁਰਾਇਆ ਦੋਨੋਂ ਫਗਵਾੜਾ ਵਿਖੇ ਸ਼ਰਾਬ ਪੀ ਕੇ ਗੁਰਾਇਆ ਆਪਣੇ ਘਰ ਜਾ ਰਹੇ ਸੀ। ਜੋ ਇਹ ਦੋਨੋਂ ਹੀ ਸਕੇ ਚਾਚੇ ਤਾਏ ਦੇ ਭਰਾ ਹਨ। ਜੋ ਰਸਤੇ ਵਿੱਚ ਕਿਸੇ ਗੱਲ ਤੋਂ ਬਲਜੀਤ ਸਿੰਘ ਅਤੇ ਤੇਜਵੀਰ ਸਿੰਘ ਦਾ ਆਪਸ ਵਿੱਚ ਝਗੜਾ ਹੋ ਗਿਆ। ਜਿਸ ਤੇ ਤੇਜਵੀਰ ਸਿੰਘ ਗੱਡੀ ਕਾਰ ਸਵਿਫਟ ਵਿੱਚ ਰੱਖੀ ਹਾਕੀ ਲੋਹਾ ਨਾਲ ਬਲਜੀਤ ਸਿੰਘ ਉਰਫ ਬੱਬੂ ਦੇ ਸਿਰ ਵਿੱਚ ਹਾਕੀ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ ਅਤੇ ਖੁਦ ਹੀ ਉਸ ਨੂੰ ਹਸਪਤਾਲ ਦਾਖਲ ਕਰਾਉਣ ਲਈ ਲੈ ਕੇ ਚਲਾ ਗਿਆ ਸੀ। ਇਸ ਦੌਰਾਨ ਬਲਜੀਤ ਸਿੰਘ ਉਰਫ ਬੱਬੂ ਦੀ ਮੌਤ ਹੋ ਗਈ। ਜਿਸ ਤੇ ਸਬ ਇੰਸਪੈਕਟਰ ਗੁਰਸ਼ਰਨ ਸਿੰਘ ਮੁੱਖ ਅਫਸਰ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਦਿਹਾਤੀ ਨੇ ਸਮੇਤ ਸਾਥੀ ਕਰਮਚਾਰੀਆਂ ਮੌਕਾ ਤੇ ਪੁੱਜ ਕੇ ਕਾਰਵਾਈ ਕੀਤੀ ਅਤੇ ਗੁਰਨਾਮ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪੱਤੀ ਮਾਂਗਾ ਕੀ ਗੁਰਾਇਆ, ਜੋ ਮ੍ਰਿਤਕ ਦਾ ਪਿਤਾ ਹੈ, ਦੇ ਬਿਆਨ ਪਰ ਮੁਕੱਦਮਾ ਨੰਬਰ 40 ਮਿਤੀ 22 ਮਾਰਚ 2025 ਐੜਾ ਧੱਦਾ 103 1 BNS ਥਾਣਾ ਗੁਰਾਇਆ ਦਰਜ ਰਜਿਸਟਰ ਕਰਕੇ ਮੁੱਢਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ। ਇੱਥੇ ਇਹ ਗੱਲ ਵਰਣਨਯੋਗ ਹੈ ਕਿ ਦੋਸ਼ੀ ਆਪਣੇ ਵੱਲੋਂ ਕੀਤੇ ਜੁਰਮ ਨੂੰ ਛੁਪਾ ਰਿਹਾ ਸੀ, ਜੋ ਸਖਤੀ ਨਾਲ ਪੁੱਛ ਗਿੱਛ ਕਰਨ ਤੇ ਅਤੇ ਸਾਇੰਟੀਫਿਕ ਢੰਗ ਨਾਲ ਕੀਤੀ ਗਈ ਤਫ਼ਤੀਸ਼ ਦੇ ਆਧਾਰ ਤੇ ਇਸ ਅੰਨੇ ਕਤਲ ਨੂੰ 02 ਘੰਟਿਆਂ ਵਿੱਚ ਟਰੇਸ ਕਰ ਲਿਆ ਅਤੇ ਉਸ ਪਾਸੋਂ ਵਾਰਦਾਤ ਵਿੱਚ ਵਰਤੀ ਗਈ ਹਾਕੀ ਲੋਹਾ ਤੇ ਇੱਕ ਕਾਰ ਸਵਿਫਟ ਨੰਬਰੀ DL 08CU 3096 ਬਰਾਮਦ ਕੀਤੀ ਗਈ। ਦੋਸ਼ੀ ਨੂੰ ਮਾਨਯੋਗ ਇਲਾਕਾ ਮੈਜਿਸਟਰੇਟ ਸਾਹਿਬ ਫਿਲੌਰ ਜੀ ਦੀ ਰਹੀ ਹੈ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਗੁਰਾਇਆ ਤੋਂ ਵਿਸ਼ੇਸ਼ ਰਿਪੋਰਟ।
ਕਾਰਵਾਈ ਕਰਦਿਆਂ ਹੋਇਆਂ ਸਬ ਇੰਸਪੈਕਟਰ ਗੁਰਸ਼ਰਨ ਸਿੰਘ SHO ਗੁਰਾਇਆ ਤੇ ਉਸ ਦੀ ਟੀਮ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਹੈ। ਇਸ ਵਿੱਚ 40 ਨੰਬਰ FIR ਜਿਹੜੀ ਆ ਉਹ ਦਰਜ ਕੀਤੀ ਗਈ ਹੈ। ਇਸ ਵਿੱਚ ਦੋ ਚਾਚੇ ਤਾਏ ਦੇ ਪੁੱਤ ਭਰਾ ਸੀ, ਜਿਹੜਾ ਚਾਚੇ ਦੇ ਲੜਕੇ ਨੇ ਆਪਣੇ ਤਾਏ ਦੇ ਬੇਟੇ ਦਾ ਕਤਲ ਕੀਤਾ ਹੈਗਾ। ਇਹ ਜਿਹੜਾ ਮ੍ਰਿਤਕ ਬਲਜੀਤ ਸਿੰਘ ਹੈਗਾ ਅਤੇ ਤੇਜਵੀਰ, ਇਹ ਕੱਲ ਸ਼ਾਮੀ ਜਿਹੜੇ ਸੀ ਰਾਤ ਸਮੇਂ ਸ਼ਰਾਬ ਪੀਣ ਦੇ ਕਰਕੇ ਫਗਵਾੜੇ ਗਏ ਸਨ। ਵਾਪਸੀ ਤੇ ਆਉਂਦਿਆਂ ਹੋਇਆਂ ਇਹ ਆਪਣੀ ਸਵਿਫਟ ਕਾਰ ਤੇ ਆ ਰਹੇ ਸੀ, ਜੋ ਇਹਨਾਂ ਦੀ ਤਕਰਾਰ ਹੋਈ, ਜੋ ਬੱਸ ਸਟੈਂਡ ਤੇ ਨਜ਼ਦੀਕ ਆ ਕੇ ਤਕਰਾਰ ਵਧਣ ਦੇ ਕਾਰਨ ਜਿਹੜਾ ਤੇਜਵੀਰ ਤੇਜੀ ਹੈਗਾ, ਇਸ ਨੇ ਆਪਣਾ ਹਾਕੀ ਜਿਹੜੀ ਸੀ ਲੋਹੇ ਵਾਲੀ, ਰੌਡ ਵਾਲੀ, ਉਹ ਕੱਢ ਕੇ ਤੇ ਆਪਣੇ ਮ੍ਰਿਤਕ ਬਲਜੀਤ ਸਿੰਘ ਦੇ ਸਿਰ ਤੇ ਤਿੰਨ ਚਾਰ ਵਾਰ ਕੀਤੇ, ਜਿਸ ਨਾਲ ਉਹ ਜ਼ਖਮੀ ਹੋ ਗਿਆ ਤੇ ਉਸ ਤੋਂ ਬਾਅਦ ਉਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ।
ਤੇ ਹਸਪੀਟਲ ਮੌਤ ਹੋਈ ਹੈ ਜੀ, ਲੱਗੀ ਹੋਈ ਹੈ, ਪਤਾ ਲੱਗਾ ਜੀ?
ਇਹ ਤੇਜਵੀਰ ਸਿੰਘ ਜਿਹੜਾ ਸੀ, ਇਹ ਬਲਜੀਤ ਸਿੰਘ ਨੂੰ ਨਾਲ ਲੈ ਕੇ ਤੇ ਉੱਥੇ ਹਸਪੀਟਲ ਦਾਖਲ ਕਰਵਾਉਣ ਗਿਆ, ਜੋ ਉਸ ਦੀ ਉੱਥੇ ਮੌਤ ਹੋ ਗਈ। ਇਹ ਸਿਰਫ ਛੁਪਾਉਣਾ ਚਾਹੁੰਦਾ ਸੀ ਵੀ ਮੇਰਾ ਪਤਾ ਨਾ ਲੱਗੇ ਵੀ ਮੌਤ ਦਾ ਕਾਰਨ ਕੀ ਸੀ, ਪਰ ਇਹ ਤਫਤੀਸ਼ ਕਰਦੇ ਹੋਇਆਂ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਅਤੇ ਉਸ ਦੀ ਟੀਮ ਵੱਲੋਂ ਸਾਇੰਟੀਫਿਕ ਢੰਗ ਨਾਲ ਅਤੇ ਜਿਹੜੇ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੇ ਲੋਕੀ ਮੌਕੇ ਤੇ ਗਵਾਹ ਸਨ, ਉਹਨਾਂ ਦੀ ਪੁੱਛਗਿੱਛ ਤੋਂ ਸਾਬਤ ਹੋ ਗਿਆ ਸੀ ਵੀ ਇਹ ਜਦੋਂ ਰਾਤ ਸਮੇਂ ਹਾਕੀ ਨਾਲ ਉਹਦੇ ਸਿਰ ਤੇ ਵਾਰ ਕੀਤੇ ਸਨ ਤੇ ਉਹ ਜ਼ਖਮੀ ਹੋ ਗਿਆ ਤੇ ਜ਼ਖਮਾਂ ਦੀ ਜਿਹੜੀ ਤਾਬ ਨਾ ਝੱਲਦਿਆਂ ਹੋਇਆਂ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ।
ਕਿੰਨੀ ਕੁ ਏਜ ਹੈ ਜੀ ਮ੍ਰਿਤਕ?
ਇਹਦੀ ਛੋਟੀ ਏਜ ਆ, 23-24 ਸਾਲ ਦਾ ਹੈਗਾ ਜੀ ਤੇ ਇਸ ਦੀ ਮੌਤ ਹੋ ਗਈ ਹੈਗੀ ਆ। ਬੇਸਿਕਲੀ ਇਹ ਦੋਨੋਂ ਜਿਹੜੇ ਸੀ ਇਹ ਆਪਣੇ ਤਰਖਾਣ, ਲੱਕੜ ਦਾ ਕੰਮ ਕਰਦੇ ਨੇ ਤੇ ਪੇਸ਼ੇ ਵਜੋਂ, ਤੇ ਇਸ ਤਰ੍ਹਾਂ ਇਹਦੀ ਮੌਤ ਹੋਈ।
ਤੇ ਜਿਹੜੀ ਇਹਦੇ ਵਿੱਚ ਗੱਡੀ ਸੀਗੀ, ਕਾਰ ਦੇ ਨਾਲ ਹਾਕੀ ਜਿਹੜੀ ਉਹ ਵੀ ਬਰਾਮਦ
ਤੇ ਦੋਸ਼ੀ ਤੇਜਵੀਰ ਸਿੰਘ ਦੀ ਅਰੈਸਟ ਪਾ ਲਈ ਹੈਗੀ ਆ। ਇਸ ਵਿੱਚ ਇਹਦਾ ਜਿਹੜਾ ਹੈਗਾ, ਜਿਹੜੀ ਇਹਨੂੰ ਵਾਕਿਆ ਦੇ ਵਿੱਚ ਮਾਰਨ ਸਮੇਂ ਹਾਕੀ ਦੀ ਵਰਤੋਂ ਕੀਤੀ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ, ਸਵਿਫਟ ਗੱਡੀ ਵੀ ਬਰਾਮਦ ਕਰ ਲਈ ਹੈ ਤੇ ਦੋਸ਼ੀ ਦੀ ਅਰੈਸਟ ਪੈ ਚੁੱਕੀ ਹੈਗੀ ਆ। ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਕਾਰਨ ਕੀ ਕੀ ਕਾਰਨ ਸਨ ਇਹਦੀ ਮੌਤ ਦੇ ਪਿੱਛੇ, ਉਹ ਜਾਣੂ ਉਹਨਾਂ ਸੰਬੰਧੀ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ?
ਹਜੇ।